ਓ ਬੱਲੇ ਤੇਰੇ ਬਾਈ, ਕਿਵੇਂ ਆ? ਠੀਕ ਆ?
ਠੀਕ ਆ, ਠੀਕ ਆ।
ਕੀ ਗੱਲ ਆ ਜੇ ਬੈਠਾ?
ਖੰਘ ਜੀ ਆ ਥੋੜ੍ਹੀ ਜਿਹੀ।
ਖੰਘ ਆ? ਹੋਰ?
ਖੰਘ ਜ਼ੁਕਾਮ ਆ।
ਖੰਘ ਜ਼ੁਕਾਮ ਆ ਬਸ, ਹੋਰ ਤਾਂ ਨਹੀਂ ਕੁਛ? ਤੈਨੂੰ ਇੱਕ ਨੁਕਤਾ ਦੱਸਦਾ ਮੈਂ, ਪੂਰੇ ਧਿਆਨ ਨਾਲ ਸੁਣ ਲਈਂ।
ਸੁਣਦਾ।
ਨੁਕਤਾ ਪੂਰਾ ਕਾਮਯਾਬ ਆ, ਠੀਕ ਆ? ਜਿੰਨੀ ਮਰਜ਼ੀ ਖੰਘ, ਬਲਗਮ, ਰੇਸ਼ਾ ਹੋਵੇ, ਠੀਕ ਆ, ਉਹਦੇ ਵਿੱਚ ਤੁਸੀਂ ਕੀ ਕਰਨਾ, ਇੱਕ ਕੱਚਾ ਪੱਕਾ ਜਿਹਾ ਅਮਰੂਦ ਲੈ ਲੈਣਾ।
ਬਲਗਮ ਹੋਵੇ, ਹਾਂ। ਅੱਛਾ, ਅਮਰੂਦ।
ਹਾਂ, ਬਾਹਲਾ ਕਿਰਿਆ ਨਾ ਹੋਵੇ, ਬਾਹਲਾ ਕੱਚਾ ਨਾ ਹੋਵੇ, ਠੀਕ ਆ? ਉਹਦੇ ਨਾਲ ਤੁਸੀਂ ਕੀ ਕਰਨਾ ਵਾ ਵੀ ਜਿਹੜਾ ਕਾਲਾ ਨਮਕ ਹੁੰਦਾ ਜਿਹੜਾ, ਹੈਨਾ?
ਆਹੋ।
ਕਾਲਾ ਨਮਕ ਹੁੰਦਾ ਜਿਹੜਾ, ਕਾਲਾ ਨਮਕ ਤੇ ਮਿਰਚ ਕਾਲੀ।
ਆਹੋ।
ਦੋਨਾਂ ਨੂੰ ਚੀਰ ਕੇ ਤੇ ਉਹਦੇ ਵਿੱਚ ਭਰ ਕੇ, ਠੀਕ ਆ, ਤੇ ਉਹਨੂੰ ਅੱਗ ਦੇ ਵਿੱਚ ਆਲੂ ਵਾਂਗੂ ਭੁੰਨ ਲੈਣਾ।
ਅੱਛਾ।
ਅਮਰੂਦ ਨੂੰ ਚੰਗੀ ਤਰ੍ਹਾਂ ਭੁੰਨ ਕੇ, ਜਦੋਂ ਆਲੂ ਵਾਂਗੂ ਭੁੰਨਿਆ ਗਿਆ, ਉਦੋਂ ਮੁੜ ਕੇ ਠੰਡਾ ਕਰਕੇ, ਠੀਕ ਆ, ਮਤਲਬ ਜਦੋਂ ਰੋਟੀ ਨੂੰ ਘੰਟਾ ਹੋ ਜੇ ਜਾਂ ਘੰਟਾ ਪਹਿਲਾਂ,
ਆਹੋ।
ਤੇ ਉਹ ਰੋਜ਼ ਇੱਕ ਅਮਰੂਦ ਖਾ ਲਾ।
ਅੱਛਾ।
ਠੀਕ ਆ, ਜਿੰਨੀ ਵੀ ਤੇਰੇ ਬਲਗਮ ਛਾਤੀ ਜੰਮੀ ਹੋਊਗੀ, ਉਹ ਸਾਰੀ ਜਿਹੜੀ ਬਾਹਰ, ਸਾਹ ਨਹੀਂ ਰੁਕਦਾ ਬਲਗਮ ਰੇਸ਼ੇ ਲਈ। ਅੱਛਾ, ਇੱਕ ਹੋਰ ਵੀ ਆ।
ਇੱਕ ਸੁਣੀਂ ਗੱਲ ਮੇਰੀ ਪਹਿਲਾਂ।
ਹਾਂ।
ਬਈ ਛਾਤੀ 'ਚ ਨਹੀਂ ਹੈ ਬਲਗਮ, ਇੱਥੇ ਗਲੇ 'ਚ ਹੀ ਹੈ ਬਸ।
ਚਾਹੇ ਕਿਤੇ ਵੀ ਆ, ਜਦੋਂ ਸਾਡੇ ਆਹ ਛਾਤੀ ਤੇ ਗਲੇ ਤੇ ਹੀ ਹੁੰਦੀ ਆ ਇਹ, ਜਦੋਂ ਮਤਲਬ ਅਸੀਂ ਉਹ ਚੀਜ਼ ਖਾਵਾਂਗੇ, ਉਹਦੇ 'ਚ ਬੀ ਹੁੰਦੇ ਆ।
ਆਹੋ।
ਜਿਹੜੇ ਅਸੀਂ ਕਾਲਾ ਨੂਣ ਆ ਜਿਹੜਾ ਦੇਸੀ ਤੇ ਕਾਲੀ ਮਿਰਚ ਆ, ਉਹਨਾਂ ਨੂੰ ਜਦੋਂ ਪਾ ਕੇ ਅਸੀਂ ਪਕਾਉਂਦੇ ਆ, ਉਹ ਜਦੋਂ ਅਸੀਂ ਖਾਂਦੇ ਆ ਚਬਾ ਚਬਾ ਕੇ, ਤੇ ਉਹ ਇੱਕ ਜਾਲ ਬਣ ਜਾਂਦਾ ਏ, ਜਾਲਾ ਜਿਹਾ।
ਕਾਲੀ ਮਿਰਚ।
ਜਦੋਂ ਅਸੀਂ ਖਾਵਾਂਗੇ ਤੇ ਉਹਨੇ ਸਾਰੇ ਜਿਹੜੀ ਆਪਣੀ ਬਲਗਮ ਰੇਸ਼ਾ ਏ, ਉਹ ਥੱਲੇ ਲੈ ਜਾਂਦਾ।
ਕਾਲੀ ਮਿਰਚ।
ਠੀਕ ਆ।
ਖਾਧੀ ਹੈ।
ਮਲ ਮੂਤਰ ਰਾਹੀਂ ਉਹ ਨਿਕਲ ਜਾਂਦਾ ਵਾ।
ਕਿਉਂ ਵੀ ਕਾਲੀ ਮਿਰਚ ਤਾਂ ਬਹੁਤ ਖਾਧੀ ਹੈ।
ਹਾਂ, ਨਹੀਂ, ਕੱਲੀ ਖਾਧੀ ਆ ਨਾ, ਅਮਰੂਦ ਨਾਲ ਨਹੀਂ ਖਾਧੀ।
ਹਾਂ, ਹਾਂ।
ਔਰ ਇੱਕ ਗੱਲ ਹੋਰ ਵੀ ਆ, ਜੇ ਤੁਸੀਂ ਇੱਕ ਚਿੱਟਾ ਪਿਆਜ਼ ਲੈ ਲਈ, ਚਿੱਟਾ ਪਿਆਜ਼ ਜਿਹਨੂੰ ਗੰਢਾ ਕਹਿੰਦੇ ਆ, ਉਸ ਗੰਢੇ ਨੂੰ ਲੈ ਕੇ, ਠੀਕ ਆ, ਉਹਨੂੰ ਕੀ ਕਰਨਾ ਤੁਸੀਂ, ਅੱਗ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਭੁੰਨ ਲੈਣਾ ਗੰਢੇ ਨੂੰ।
ਅੱਛਾ। ਆਹੋ।
ਜੇ ਕਿਸੇ ਤਰ੍ਹਾਂ ਦੀ ਵੀ ਤੇਰੇ ਕੋਈ ਕਮਜ਼ੋਰੀ ਵੀ ਆ ਜਾਂ ਖੰਘ ਆ, ਰੇਸ਼ਾ ਏ, ਜਾਂ ਕਈ ਵਾਰੀ ਛਿੱਕਾਂ ਵੀ ਲੱਗਦੀਆਂ, ਇਹਦੇ ਨਾਲ ਉਹਨੂੰ ਚੰਗੀ ਤਰ੍ਹਾਂ ਪਿਆਜ਼ ਨੂੰ ਭੁੰਨ ਕੇ ਤੇ ਮੁੜ ਕੇ ਜਦੋਂ ਤੈਨੂੰ ਪਤਾ ਆਲੂ ਵਾਂਗੂ ਪਿਆਜ਼ ਨੂੰ ਭੁੰਨ ਲਿਆ, ਗੈਸ ਤੇ ਨਹੀਂ ਭੁੰਨਣਾ।
ਹਾਂ। ਆਹੋ, ਅੱਗ ਤੇ।
ਅੱਗ 'ਚ ਭੁੰਨਣਾ। ਅੱਗ 'ਚ ਭੁੰਨ ਕੇ ਤੇ ਫੇਰ ਤੂੰ ਉਹਨੂੰ ਥੋੜ੍ਹਾ ਜਿਹਾ ਕੁੱਟ ਕੇ ਤੇ ਇੱਕ ਚਮਚਾ ਉਹਦੇ ਵਿੱਚ ਤੁਸੀਂ ਸ਼ਹਿਦ ਪਾ ਲੈਣਾ, ਠੀਕ ਆ? ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਣੀ ਆ। ਦੋ ਤਿੰਨ ਚੀਜ਼ਾਂ ਨੂੰ ਚੰਗੀ ਤਰ੍ਹਾਂ ਇਹ ਮਿਕਸ ਕਰਕੇ, ਉਹ ਜੇ ਮੰਨ ਕੇ ਚੱਲੋ ਇੱਕ ਦੋ ਚਮਚੇ ਚਟਣੀ ਜਿਹੀ ਬਣ ਜੂ, ਸ਼ਹਿਦ ਤੇ ਪਿਆਜ਼ ਤੇ ਥੋੜ੍ਹੀ ਜਿਹੀ ਕਾਲੀ ਮਿਰਚ, ਤਿੰਨਾਂ ਨੂੰ ਪਾ ਕੇ, ਨੂਣ ਨਹੀਂ ਪਾਉਣਾ ਉਹਦੇ 'ਚ।
ਤੇ ਉਹਨੂੰ ਵੀ ਤੂੰ ਰੋਜ਼ ਖਾ ਲਵੇਂ, ਇਹਦੇ ਨਾਲ ਵੀ ਤੇਰੇ ਸਰੀਰ ਦੀ ਜਿੰਨੀ ਵੀ ਖੰਘ ਬਲਗਮ ਰੇਸ਼ਾ ਏ, ਉਹ ਵੀ ਸਾਰਾ ਆਰਾਮ ਆ ਜਾਊ।
ਗੰਢਾ ਤਾਂ ਲਿਆ।
ਠੀਕ ਆ।
ਚਿੱਟਾ ਗੰਢਾ ਤਾਂ ਲਿਆਵਾਂਗੇ।
ਹਾਂ, ਤੇ ਇਹ ਤੂੰ ਕਰ ਲਾ। ਮੈਂ ਕਹਿੰਦਾ ਤੂੰ ਯਾਦ ਰੱਖੇਗਾ ਵੀ ਕਿਸੇ ਨੇ ਕੋਈ ਨੁਕਤਾ ਦਿੱਤਾ ਸੀ, ਪਰ ਰੱਬ ਰੱਬ ਵਾਹਿਗੁਰੂ ਵਾਹਿਗੁਰੂ ਕਰਕੇ ਮੂਲ ਮੰਤਰ ਦਾ ਜਾਪ ਕਰਕੇ ਖਾ ਲਿਆ ਕਰ ਰੋਜ਼, ਤੇ ਤੈਨੂੰ ਕੋਈ ਕਮੀ ਨਹੀਂ ਰਹਿੰਦੀ ਗੀ। ਠੀਕ ਆ?
ਲਿਆਵਾਂਗੇ ਚਿੱਟਾ।
ਹਾਂ, ਇਹ ਕੰਮ ਕਰ ਲਾ ਤੇ ਜਮਾਂ ਹੀ ਨਹੀਂ ਰਹਿੰਦੀ ਖੰਘ, 1% ਵੀ ਨਹੀਂ ਰਹਿੰਦੀ।
ਹਾਂ ਹਾਂ
ਠੀਕ ਆ?
ਹਾਂ ਹਾਂ।
ਹਾਂ, ਚਲੋ ਠੀਕ ਆ।
ਚੰਗਾ।
ਜਿਹੜੇ ਇਹ ਵੀਡੀਓ ਦੇਖਦੇ ਆ, ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੁਣ ਸਰਦੀ ਦਾ ਮੌਸਮ ਆ ਰਿਹਾ ਵਾ, ਕਈ ਵਾਰੀ ਕਿਸੇ ਨੂੰ ਖੰਘ, ਜ਼ੁਕਾਮ, ਬਲਗਮ, ਰੇਸ਼ਾ ਚੱਲ ਪੈਂਦਾ ਵਾ, ਕਿਉਂਕਿ ਅਸੀਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ, ਤੇ ਵੀਡੀਓ ਨੂੰ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਔਰ ਨੁਕਤਾ ਜਿਹੜਾ ਏ, ਇਹ ਜ਼ਰੂਰ ਬਣਾ ਕੇ ਖਾਇਓ, ਇੱਕ ਵਾਰੀ ਅਜ਼ਮਾ ਕੇ ਖਾਇਓ, ਤੁਹਾਨੂੰ ਪਤਾ ਲੱਗੂਗਾ ਕਿ ਭਾਈ ਇਹ ਕਿੰਨਾ ਕਾਮਯਾਬ ਨੁਕਤਾ ਏ। ਖੰਘ, ਜ਼ੁਕਾਮ, ਬਲਗਮ, ਰੇਸ਼ੇ ਲਈ ਤਾਂ ਰਾਮਬਾਣ ਆ। ਇੱਕ ਵਾਰੀ ਸ਼ੁਰੂ ਕਰਕੇ ਦੇਖਿਓ ਤੁਸੀਂ, ਚੜ੍ਹਦੀ ਕਲਾ ਚ ਰਹੂਗਾ ਵਾਹਿਗੁਰੂ ਦੀ ਕਿਰਪਾ ਨਾਲ।
ਬਣਾਉਣੇ